ਸਤਿ ਸ੍ਰੀ ਅਕਾਲ ਪੰਜਾਬੀਓ, ਤੁਸੀਂ ਜੁੜੇ ਹੋ Punjab Ekta News ਨਾਲ। ਪੰਜਾਬ ਦੀ ਵੱਡੀ ਖਬਰ, ਬਿਕਰਮ ਮਜੀਠੀਏ ਦੇ ਵਕੀਲ ਨੇ ਸੀਐਮ ਭਗਵੰਤ ਮਾਨ ਦੇ ਖਿਲਾਫ ਦਿੱਤਾ ਵੱਡਾ ਬਿਆਨ। ਕੀ ਬਿਆਨ ਦਿੱਤਾ ਹੈ, ਜਾਣਦੇ ਹਾਂ ਅੱਜ ਦੀ ਵੀਡੀਓ ਵਿੱਚ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ ਹੈ, ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ ਜ਼ਰੂਰ ਕਰੋ। ਵੀਡੀਓ ਸ਼ੁਰੂ ਕਰਦੇ ਹਾਂ ਜੀ।
ਅਰਸ਼ਦੀਪ ਕਲੇਰ ਸਾਹਿਬ ਨਾਲ ਮੌਜੂਦ ਨੇ। ਕਲੇਰ ਸਾਹਿਬ, ਕਿਵੇਂ ਵੇਖੀਏ ਜੀ ਜੋ ਅੱਜ ਗੇੜਾ ਕੱਟ ਕੇ ਆਏ?
ਦੇਖੋ, ਪੰਜਾਬ ਦੇ ਵਿੱਚ ਬਹੁਤ ਵੱਡਾ ਦੁਖਾਂਤ ਇਹ ਵਾਪਰਿਆ। ਮਾਝਾ, ਮਾਲਵਾ, ਦੁਆਬਾ ਤਿੰਨੇ ਖੇਤਰ ਹੜ੍ਹਾਂ ਕਰਕੇ ਬੁਰੀ ਤਰ੍ਹਾਂ ਪ੍ਰਭਾਵਿਤ ਹੋਏ ਨੇ ਔਰ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਖੇਤਰੀ ਪਾਰਟੀ ਹੈ, ਸਾਡਾ ਫਰਜ਼ ਹੈ, ਸਾਡਾ ਆਪਦਾ ਘਰ ਹੈ। ਔਰ ਲਗਾਤਾਰ ਸਰਦਾਰ ਸੁਖਬੀਰ ਸਿੰਘ ਬਾਦਲ, ਤੁਸੀਂ ਦੇਖਿਆ ਕਿ ਪਹਿਲੇ ਦਿਨੋਂ ਜਿੱਥੇ ਕੇਂਦਰ ਸੂਬਾ ਸਰਕਾਰਾਂ ਦੋਹੇ ਨਦਾਰਦ ਹੈ, ਸਰਦਾਰ ਸੁਖਬੀਰ ਸਿੰਘ ਬਾਦਲ ਲੋਕਾਂ ਦੇ ਵਿੱਚ ਨੇ। ਜਿਹੜੀ ਫੌਰੀ ਤੌਰ ਤੇ ਮਦਦ ਲੋਕਾਂ ਤੱਕ ਪਹੁੰਚਾਈ ਜਾਣੀ ਚਾਹੀਦੀ ਸੀ, ਉਹ ਸ਼੍ਰੋਮਣੀ ਅਕਾਲੀ ਦਲ ਨੇ ਪਹੁੰਚਾਈ ਹੈ, ਚਾਹੇ ਡੀਜ਼ਲ ਹੋਵੇ, ਚਾਹੇ ਹੋਰ ਕੋਈ ਆਰਥਿਕ ਸਹਾਇਤਾ ਹੋਵੇ। ਉਸ ਤੋਂ ਬਾਅਦ ਅਕਾਲੀ ਦਲ ਦੀ ਲੀਡਰਸ਼ਿਪ ਨੇ ਮੀਟਿੰਗ ਕਰਕੇ ਹਰ ਇੱਕ ਜ਼ਿਲ੍ਹੇ ਵਾਸਤੇ ਕਮੇਟੀਆਂ ਬਣਾਈਆਂ। ਸੋ ਅੱਜ ਪਟਿਆਲੇ ਜ਼ਿਲ੍ਹੇ ਦੇ ਵਿੱਚ ਜਿਨ੍ਹਾਂ ਦੀ ਡਿਊਟੀ ਲੱਗੀ ਹੈ, ਸਾਡੇ ਨਾਲ ਸਾਰੀ ਸੀਨੀਅਰ ਲੀਡਰਸ਼ਿਪ ਹੈ, ਐਨ ਕੇ ਸ਼ਰਮਾ ਜੀ ਹੈ, ਗੁਰੂ ਸਾਹਿਬ ਨੇ, ਸੁਹਾਣਾ ਜੀ ਨੇ, ਸਾਡੇ ਜ਼ਿਲ੍ਹਾ ਪ੍ਰਧਾਨ ਹਰਿਆਊ ਸਾਹਿਬ ਨੇ। ਹੁਣ ਪਿੰਡ-ਪਿੰਡ ਜਾ ਕੇ ਲੋਕਾਂ ਨਾਲ ਗੱਲ ਕੀਤੀ ਜਾ ਰਹੀ ਹੈ ਕਿ ਹੋਰ ਸ਼੍ਰੋਮਣੀ ਅਕਾਲੀ ਦਲ ਕੀ ਕਰ ਸਕਦਾ, ਕਿਉਂਕਿ ਅਸੀਂ ਆਪੋਜੀਸ਼ਨ ਦੇ ਵਿੱਚ ਹਾਂ, ਸਰਕਾਰ ਤਾਂ ਹੈ ਨਹੀਂ। ਸਰਕਾਰ ਦੇ ਉੱਤੇ ਵੱਡੀ ਜ਼ਿੰਮੇਵਾਰੀ ਹੈ ਕਿਉਂਕਿ ਮੁੜ ਵਸੇਵੇ ਦੀ ਹੈ, ਫਸਲਾਂ ਹਜ਼ਾਰਾਂ ਏਕੜ ਤਬਾਹ ਹੋ ਗਈ। ਅਗਰ ਮੈਂ ਸਵੇਰ ਦੇ ਘੁੰਮ ਰਿਹਾ, ਘਨੌਰ ਤੇ ਸਨੌਰ ਦੋ ਹਲਕੇ ਦੀ ਗੱਲ ਕਰਾਂ ਤਾਂ ਦਸ ਹਜ਼ਾਰ ਏਕੜ ਇਹ ਦੋਨੋਂ ਹਲਕਿਆਂ ਦੇ ਵਿੱਚ ਤਬਾਹ ਹੋ ਗਈ ਆ। ਸਰਪੰਚ ਸਾਹਿਬ ਬੈਠੇ ਨੇ, ਇਹਨਾਂ ਦੇ ਪਿੰਡ 'ਚ ਚੌਦਾਂ ਸੌ ਏਕੜ 'ਚੋਂ ਬਾਰਾਂ ਸੌ ਏਕੜ ਤਬਾਹ ਹੋ ਗਈ। ਮਤਲਬ ਇੰਨੀ ਵੱਡੀ ਤਬਾਹੀ ਹੈ ਇਹ ਜਿਹੜੀ ਹੜ੍ਹਾਂ ਕਰਕੇ ਆਈ ਔਰ ਇਹ ਸਰਕਾਰ ਦੀ ਨਾਕਾਮੀ ਦੇ ਆਣੇ, ਕੋਈ ਨੈਚੁਰਲ ਕਲੈਮਿਟੀ ਨਹੀਂ।
ਡੀਏਪੀ ਦਾ ਜ਼ਿਕਰ ਬਹੁਤ
ਉਹ ਉਹ ਤਾਂ ਤੁਸੀਂ ਦੇਖੋ ਨਾ ਵੀ ਇਹ ਦੌਰ ਦੇ ਵਿੱਚ ਵੀ ਕਾਲਾ ਬਾਜ਼ਾਰੀ ਹੋ ਰਹੀ ਹੈ ਤੇ ਸਰਕਾਰ ਸੁੱਤੀ ਪਈ ਹੈ। ਆ ਪਿੱਛੇ ਘਨੌਰ ਦੇ ਵਿੱਚ ਤੁਸੀਂ ਦੇਖੋ ਵੀ ਜੇ ਐਮਐਲਏ ਨੇ ਆਪਣੀ ਦੋ ਕਿੱਲੇ ਜ਼ਮੀਨ ਬਚਾਉਣ ਦੇ ਲਈ ਵਿੱਚ ਕੰਧ ਹੀ ਲਾਤੀ, ਤਾਂ ਤੁਸੀਂ ਸਰਕਾਰਾਂ ਕੀ, ਇਹਦਾ ਮਤਲਬ ਸਾਰੇ ਵਿੱਚ ਰਲੇ ਨੇ। ਇਹ ਤਾਂ ਡੀਸੀ ਦੀ ਬਹੁਤ ਵੱਡੀ ਜ਼ਿੰਮੇਵਾਰੀ ਹੈ ਦੱਸੇ ਕਿ ਉਹ ਕੰਧ ਕਰਕੇ ਪਤਾ ਨਹੀਂ ਕਿੰਨੇ ਪਿੰਡਾਂ ਦੇ ਵਿੱਚ ਹੜ੍ਹ ਆਇਆ। ਸੋ ਹੁਣ ਲੋਕਾਂ ਦੇ ਨਾਲ ਗੱਲ ਕੀਤੀ ਜਾ ਰਹੀ ਹੈ ਔਰ ਜਿਹੜਾ ਅਸੀਂ ਇਸ ਏਰੀਏ ਦੇ ਵਿੱਚ ਦੇਖਿਆ ਕਿ ਇੱਕ ਵੱਡੀ ਰਿਕੁਆਇਰਮੈਂਟ ਬੀ ਦੀ ਹੈ, ਜਿਹਨੂੰ ਸ਼੍ਰੋਮਣੀ ਅਕਾਲੀ ਦਲ, ਕਿਉਂਕਿ ਜਿਹੜੇ ਖੇਤਰਾਂ 'ਚ ਹੜ੍ਹ ਨਹੀਂ ਹੈਗਾ ਉੱਥੋਂ ਤਿੰਨ ਤਿੰਨ ਸੌ ਕੁਆਂਟਲ ਇਕੱਠੀ ਕੀਤੀ ਜਾ ਰਹੀ ਹੈ ਔਰ ਉਹਨੂੰ ਫਿਰ ਅਸੀਂ ਜਿਹੜੇ ਸਰਟੀਫਾਈਡ ਬੀ ਕੇਂਦਰ ਹੈ ਉਹਨਾਂ ਦੇ ਵਿੱਚ ਦੇ ਕੇ ਉਹ ਜਿਹੜਾ ਵੀ ਉਹਨਾਂ ਦਾ ਹੈਗਾ ਅਸੀਂ ਉਹਨਾਂ ਨਾਲ ਕਰਕੇ ਅਸੀਂ ਬੀ ਹੀ ਦੇਵਾਂਗੇ, ਸਰਟੀਫਾਈਡ ਬੀ ਜਿਹੜਾ ਉਹ ਦੇਣਾ। ਪੰਜ ਸੌ ਟਰੱਕ ਚਾਰੇ ਦਾ ਜਿਹੜਾ ਪਹਿਲਾਂ ਹੀ ਪ੍ਰਧਾਨ ਸਾਹਿਬ ਐਲਾਨ ਕਰ ਚੁੱਕੇ ਨੇ, ਪੰਜ ਸੌ ਟਰੱਕ ਅਚਾਰ ਦਾ। ਫਿਰ ਗੁਰੂ ਰਾਮਦਾਸ ਮੈਡੀਕਲ ਕਾਲਜ ਦੇ ਸਹਿਯੋਗ ਦੇ ਨਾਲ ਸੌ ਮੈਡੀਕਲ ਟੀਮਾਂ ਜਿਹਦੇ ਚ ਡਾਕਟਰ ਤੇ ਸਹਾਇਕ ਸਟਾਫ ਹੈ, ਪਸ਼ੂਆਂ ਲਈ ਪੱਚੀ ਵੈਟਨਰੀ ਦੀਆਂ ਟੀਮਾਂ। ਸੋ ਇਹ ਸਾਰਾ ਕੁਝ ਕਰ ਰਹੇ ਹਾਂ। ਪਰ ਹਾਂ, ਜਦੋਂ ਫੀਲਡ ਦੇ ਵਿੱਚ ਆਉਂਦੇ ਆ, ਜਿੱਦਾਂ ਅੱਜ ਡੀਏਪੀ ਦੀ ਪਤਾ ਲੱਗੀ ਕਿ ਡੀਏਪੀ ਦੀ ਕਾਲਾ ਬਾਜ਼ਾਰੀ ਦਾ ਇੱਕ ਵੱਡਾ ਇਸ਼ੂ ਹੈ ਕਿ ਕਿਸਾਨਾਂ ਦੇ ਉੱਤੇ ਇਹ ਚੀਜ਼ ਥੋਪੀ ਜਾ ਰਹੀ ਹੈ ਕਿ ਅਗਰ ਡੀਏਪੀ ਚਾਹੀਦੀ ਹੈ ਤਾਂ ਮਹਿੰਗੀ ਦਵਾਈ ਖਰੀਦੋ। ਇਹ ਇੱਕ ਵੱਡਾ ਇਸ਼ੂ ਅੱਜ ਲੋਕਾਂ ਦੇ ਵਿੱਚ ਆ ਕੇ ਪਤਾ ਲੱਗਿਆ, ਜਿਹਦੇ ਬਾਰੇ ਹੁਣ ਪਾਰਟੀ ਦੇ ਵਿੱਚ ਸਲਾਹ ਕਰਕੇ ਜੋ ਵੀ ਅਗਲਾ ਕਦਮ ਹੋਊਗਾ, ਕਿਉਂਕਿ ਉੱਨੀ ਤਰੀਕ ਨੂੰ ਪ੍ਰਧਾਨ ਸਾਹਿਬ ਨੇ ਸਾਰਿਆਂ ਤੋਂ ਰਿਪੋਰਟ ਲੈਣੀ ਹੈ। ਜਿੰਨੇ ਵੀ ਜ਼ਿਲ੍ਹਿਆਂ ਦੇ ਵਿੱਚ ਟੀਮਾਂ ਗਈਆਂ ਨੇ, ਇਹਨਾਂ ਨੇ ਡਿਟੇਲਡ ਰਿਪੋਰਟ ਪ੍ਰਧਾਨ ਸਾਹਿਬ ਨੂੰ ਦੇਣੀ ਹੈ। ਉਸ ਤੋਂ ਬਾਅਦ ਅਗਲਾ ਵੀ ਜਿਹੜਾ ਵੀ ਇਹਦੇ 'ਚ ਫੈਸਲਾ ਹੈ ਕਿ ਡੀਸੀਆਂ ਤੱਕ ਪਹੁੰਚ ਕਰਨੀ ਹੈ। ਪਰ ਹਾਂ, ਅਸੀਂ ਕਿਸਾਨਾਂ ਨੂੰ ਇੱਕ ਵਿਸ਼ਵਾਸ ਦਿਵਾਉਂਦੇ ਹਾਂ ਪੰਜਾਬੀਆਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਬਾਰਾਂ ਹਜ਼ਾਰ ਕਰੋੜ ਪੰਜਾਬ ਸਰਕਾਰ ਕੋਲੇ ਇਹ ਡਿਜ਼ਾਸਟਰ ਮੈਨੇਜਮੈਂਟ ਦਾ ਪਿਆ, ਸੋਲਾਂ ਸੌ ਕਰੋੜ ਪ੍ਰਧਾਨ ਮੰਤਰੀ ਦੇ ਗਏ, ਸਾਢੇ ਤੇਰਾਂ ਹਜ਼ਾਰ ਕਰੋੜ ਸਰਕਾਰ ਦੇ ਕੋਲੇ ਪਿਆ। ਤੇ ਹੁਣ ਇਹ ਗਰਦੌਰੀਆਂ ਕਾਹਦੀਆਂ ਕਰਦੇ ਜੀ? ਮੈਨੂੰ ਦੱਸੋ, ਜੇ ਕਿਸਾਨ ਆਪਦੀ ਨਾੜ ਨੂੰ ਅੱਗ ਲਾਉਂਦਾ ਉਦੋਂ ਤਾਂ ਇਹ ਸੈਟਲਾਈਟ ਤੋਂ ਫੋਟੋਆਂ ਖਿੱਚ ਕੇ ਪਰਚਾ ਦਰਜ ਕਰਦੇ ਨੇ। ਹੁਣ ਇਹ ਗਰਦੌਰੀਆਂ ਕਰਨ ਦੀ ਕੀ ਲੋੜ ਆ? ਹੁਣ ਸਿੱਧੇ ਇਹ ਕਿਸਾਨਾਂ ਦੇ ਅਕਾਊਂਟਾਂ 'ਚ ਪੈਸੇ ਟ੍ਰਾਂਸਫਰ ਕਰਨ, ਪਰ ਉਹ ਵੀ ਹੁਣ ਸਰਕਾਰ ਮੁਆਵਜ਼ਾ ਦੇਣ ਤੋਂ ਭੱਜਦੀ ਲੱਗਦੀ ਹੈ। ਸੋ ਸ਼੍ਰੋਮਣੀ ਅਕਾਲੀ ਦਲ ਵਚਨਬੱਧ ਹੈ, ਸਰਕਾਰ ਦੇ ਵਿਰੁੱਧ ਸੰਘਰਸ਼ ਵਿੱਢਾਂਗੇ ਔਰ ਹਰ ਇੱਕ ਕਿਸਾਨ ਨੂੰ ਉਹਦਾ ਮੁਆਵਜ਼ਾ ਦਿਵਾਵਾਂਗੇ। ਔਰ ਦੂਸਰਾ, ਜਿਹੜੀ ਉਹਨਾਂ ਦੇ ਖੇਤਾਂ ਦੇ ਵਿੱਚ ਗਾਰ ਆਈ ਹੈ, ਇਹ ਵੀ ਕਿਸਾਨ ਦੀ ਮਰਜ਼ੀ ਹੋਏਗੀ ਉਹ ਕਿਵੇਂ ਕੱਢਣੀ ਚਾਹੁੰਦਾ, ਕਿੱਥੇ ਵੇਚਣੀ ਚਾਹੁੰਦਾ। ਸ਼੍ਰੋਮਣੀ ਅਕਾਲੀ ਦਲ ਡਟ ਕੇ ਕਿਸਾਨਾਂ ਦੇ ਨਾਲ ਖੜਾ। ਅਗਰ ਸਰਕਾਰ ਨੇ ਇੱਥੇ ਵੀ ਕਿਸੇ ਤੇ ਕੋਈ ਵਧੀਕੀ ਜਾਂ ਪਰਚਾ ਦੇਣ ਦੀ ਕੋਸ਼ਿਸ਼ ਕੀਤੀ ਤਾਂ ਹਰਗਿਜ਼ ਸਰਕਾਰ ਨੂੰ ਐਸਾ ਕਰਨ ਨਹੀਂ ਦੇਣਗੇ।
ਹਰਿਆਊ ਸਾਹਿਬ ਵੀ ਸਾਡੇ ਨਾਲ ਮੌਜੂਦ। ਹਰਿਆਊ ਸਾਹਿਬ, ਕਿਹੜੇ ਕਿਹੜੇ ਪਿੰਡ ਜਿਹੜੇ ਨੇ ਉਹ ਘੁਮਾ ਚੁੱਕੇ ਹੋ ਐਨ ਕੇ ਸ਼ਰਮਾ ਨੂੰ ਇਸ ਕਮੇਟੀ?
ਮੇਰਾ ਨੰਬਰ ਆ ਪੱਚੀ ਹੈ ਬਾਰ ਬਾਰ।
ਬਿਲਕੁਲ, ਅੱਜ ਜੋ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੇ ਪਟਿਆਲਾ ਲੋਕ ਸਭਾ ਹਲਕਾ ਪਟਿਆਲਾ ਲਈ ਕਮੇਟੀ ਗਠਿਤ ਕੀਤੀ ਹੈ, ਸ਼੍ਰੀ ਐਨ ਕੇ ਸ਼ਰਮਾ ਜੀ ਦੀ ਅਗਵਾਈ ਦੇ ਵਿੱਚ ਸਰਬਜੀਤ ਸਿੰਘ ਝਿੰਜਰ ਨੇ, ਗੁਰੂ ਸਾਹਿਬ ਨੇ, ਸੋਹਾਣਾ ਸਾਹਿਬ ਨੇ, ਅੱਜ ਸਨੌਰ ਤੇ ਘਨੌਰ ਹਲਕੇ ਦੇ ਵਿੱਚ ਸੀਗੇ।
ਤੁਹਾਡਾ ਨੰਬਰ ਕੀ ਆ ਤੁਹਾਡਾ ਨੰਬਰ?
ਘਨੌਰ ਦੇ ਵਿੱਚ ਅਸੀਂ ਊਂਟਸਰ ਗਏ, ਸਰਾਲਾ ਕਲਾਂ ਗਏ, ਜਿੱਥੇ ਉਹ ਕੰਧ ਦੀ ਗੱਲ ਕਰ ਰਹੇ ਆ, ਉਸ ਕੰਧ ਕਰਕੇ ਘੱਟੋ ਤੇਈ ਦੇ ਵਿੱਚ ਜਿਹੜੇ ਪਿੰਡਾਂ ਦੇ ਵਿੱਚ ਪਾਣੀ ਨਹੀਂ ਸੀ ਆਇਆ ਐਡੇ ਵੱਡੇ ਫਲੱਡ 'ਚ, ਉਸ ਕੰਧ ਕਰਕੇ ਵੀਹ ਪੱਚੀ ਪਿੰਡਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ।
ਹੈਲੋ,
ਹੁਣ ਅਸੀਂ ਸਨੌਰ ਦੇ ਵਿੱਚ ਆਏ ਆ ਤੇ ਪਿੱਛੇ ਔਜਾ ਜਿੱਥੇ ਟਾਂਗਰੀ ਤੇ ਇੱਕ ਨਾ ਇਹ ਹਲਕਿਆਂ ਦੇ ਵਿੱਚ ਘੱਗਰ ਦੇ ਵਿੱਚ ਆ ਕੇ ਮਾਰਕੰਡਾ ਤੇ ਟਾਂਗਰੀ ਇਹ ਇੱਕ ਜੰਕਸ਼ਨ ਜਿਹਾ ਬਣ ਜਾਂਦਾ, ਇੱਥੇ ਬੜਾ ਵੱਡਾ ਨੁਕਸਾਨ ਹੁੰਦਾ।
ਸਤਿ ਸ਼੍ਰੀ ਸਤਿ ਸ਼੍ਰੀ ਅਕਾਲ ਜੱਗਾ ਜੀ, ਹੋਰ ਠੀਕ ਠਾਕ ਹੋ? ਅੱਜ ਨਾ ਜੀ ਮੈਂ ਅੱਜ ਮੈਂ ਨਾ ਜੀ ਇੱਧਰ ਘਨੌਰ ਸਨੌਰ ਇਹਨਾਂ ਇਲਾਕਿਆਂ 'ਚ ਆਇਆ ਜੀ। ਇੱਥੇ ਇੱਕ ਤਾਂ ਚਲੋ ਗਰਦੌਰੀਆਂ ਦਾ ਤਾਂ ਹੈ, ਉਹ ਤਾਂ ਅਲੱਗ ਟੇਕ ਅਪ ਕਰਾਂਗੇ।
ਪਹਿਲਾਂ ਤੁਹਾਨੂੰ ਦੱਸਿਆ ਕਲੇਰ ਸਾਹਿਬ ਨੇ, ਸ਼ਰਮਾ ਜੀ ਨੇ, ਕਿ ਦਸ ਹਜ਼ਾਰ ਏਕੜ ਦਾ ਘੱਟੋ ਘੱਟ ਫਸਲ ਦਾ ਨੁਕਸਾਨ ਹੋਇਆ।
ਇੱਥੇ ਸ- ਇੱਕ ਪ੍ਰੋਬਲਮ ਇਹ ਆ ਰਹੀ ਵੀ ਹੁਣ ਸੀ ਏ ਪੀ ਖਾਦ ਵੀ ਨਹੀਂ ਹੁਣ ਮਿਲ ਰਹੀ ਹੈਗੀ ਪਿੰਡਾਂ ਨੂੰ ਜੀ।
ਤੇ ਅਸੀਂ ਪਿੱਛੇ ਊਂਟਸਰ ਪਿੰਡ ਗਏ ਸੀ, ਡੇਢ ਸੌ ਪਰਿਵਾਰ ਘਰਾਂ ਦੇ ਵਿੱਚੋਂ ਬਾਹਰ ਰਹਿਣ ਲਈ ਮਜਬੂਰ ਹੋ ਗਏ ਟੈਂਟ ਲਾ ਕੇ।
ਜਿੱਥੇ ਮਿਲ ਰਹੀ ਆ, ਉਹ ਜਿਹੜੇ ਲੋਕ ਆ ਨਾ ਜੀ, ਉਹ ਕਹਿ ਰਹੇ ਆ ਵੀ ਪਹਿਲਾਂ ਦਵਾਈਆਂ ਖਰੀਦੋ ਮਹਿੰਗੇ ਭਾਅ ਦੀਆਂ, ਤਾਂ ਡੀ ਏ ਪੀ ਦੇਵਾਂਗੇ।
ਉਹਨਾਂ ਦੇ ਘਰ ਪਹਿਲੀ ਵਾਰ ਹੋਇਆ ਕਿ ਉਹਨਾਂ ਦੇ ਪਿੰਡ ਵਿੱਚ ਪਾਣੀ ਵੜਿਆ।
ਇੱਕ ਤਾਂ ਕਿਸਾਨ ਜਮੀ ਬਰਬਾਦ ਹੋ।
ਸੋ ਕਿੱਡੀ ਵੱਡੀ ਨਾਕਾਮੀ ਹੈ ਇਹ ਸਰਕਾਰ ਦੀ। ਤੇਈ ਨਾਲੋਂ ਵੱਡਾ ਫਲੱਡ ਨਹੀਂ ਸੀ ਇਹ, ਪਰ ਸਰਕਾਰ ਨੇ ਨਾ ਪੁਰਾਣੇ ਟੁੱਟੇ ਬੰਨ੍ਹ ਬਣਾਏ ਤੇ ਨਾ ਹੀ ਕਿਸੇ ਨੇ ਗੌਰ ਕੀਤੀ, ਨਾ ਕੋਈ ਡਰੇਨਾਂ ਦੀ ਸਫਾਈ ਕੀਤੀ। ਇਹ ਪਟਿਆਲੇ ਜ਼ਿਲ੍ਹੇ ਦੇ ਲੋਕਾਂ ਨੂੰ, ਪੂਰੇ ਪੰਜਾਬ ਦੇ ਲੋਕਾਂ ਨੂੰ ਬਹੁਤ ਵੱਡੀ ਤਰਾਸਦੀ ਤੇ ਮਾਰ ਝੱਲਣੀ ਪਈ ਹੈ, ਪਰ ਸਰਕਾਰ ਸੁੱਤੀ ਪਈ ਹੈ, ਮੁਆਵਜ਼ੇ ਦੇ ਨਾਂ ਤੇ ਵੀ ਲੋਕਾਂ ਨਾਲ ਧੋਖਾ ਕਮਾ ਰਹੀ ਹੈ।
ਇਹ ਆਪਾਂ ਕੋਈ ਡਾਕੂਮੈਂਟ ਮਿਲ ਨਹੀਂ ਸਕਦੇ ਜੀ ਪਿੰਡਾਂ 'ਚ ਐਤਕੀ ਕਿਤੇ ਵੀ ਕੀ ਕਰੀਏ?
ਤੇ ਜੋ ਸਾਡਾ ਡਿਜ਼ਾਸਟਰ ਮੈਨੇਜਮੈਂਟ ਦਾ ਫੰਡ ਸੀ ਉਹਨੂੰ ਡਿਵਰਟ ਕਰਕੇ ਐਡ ਦੇਤੀ ਜਾਂ ਆਪਣੇ ਹੋਰ ਕੰਮਾਂ ਲਈ ਵਰਤਿਆ।
ਇਹ ਤਾਂ ਬਹੁਤ ਰੌਲਾ ਜੀ ਸਾਰੇ ਹਲਕੇ ਦਾ ਜੀ। ਘਨੌਰ, ਸਨੌਰ, ਸਮਾਣਾ, ਸ਼ੁਤਰਾਣਾ, ਇਹ ਬੜੇ ਨੇ ਜੀ, ਉੱਧਰ ਜ਼ਿਮੀਂਦਾਰ ਬਰਬਾਦ ਹੋ ਗਏ।
ਇਸ ਤੋਂ ਮਾੜਾ ਕੀ ਹੋ ਸਕਦਾ? ਅੱਜ ਜਦੋਂ ਪੰਜਾਬ ਨੂੰ ਲੋੜ ਹੈ ਤਾਂ ਪੰਜਾਬ ਸਰਕਾਰ ਦੇ ਹੱਥ ਖਾਲੀ ਨੇ।
ਤਾਂ ਬਿਲਕੁਲ ਦੇਖੋ, ਸਰਕਾਰ ਜਿਸ ਤਰੀਕੇ ਨਾਲ ਨਿਕਲ ਰਹੀ ਹੈ, ਕਿਉਂਕਿ ਤੁਸੀਂ ਨਜ਼ਰ ਆਇਆ ਵਿਰਕ ਸਾਹਿਬ, ਜਿੱਥੇ ਜਿੱਥੇ ਜਾ ਕੇ ਆਏ ਹੋ ਤੁਸੀਂ ਜਾਂ ਪਹਿਲਾਂ ਵੀ ਤੁਸੀਂ ਘੁੰਮਦੇ ਰਹੇ ਹੋ ਹਲਕੇ ਦੇ ਵਿੱਚ, ਕਿ ਨਜ਼ਰ ਆਈ ਤੁਹਾਨੂੰ ਸਰਕਾਰ?
ਹੈਲੋ, ਫਿਰ ਦੇਖੀ ਹੋਊਗਾ ਜੀ ਗੱਲ ਕਰ।
ਨਹੀਂ, ਸਰਕਾਰ ਸਰ ਬਿਲਕੁਲ ਕਿਤੇ ਵੀ ਨਾ ਕੋਈ ਸਰਕਾਰ ਦਾ ਨੁਮਾਇੰਦਾ, ਨਾ ਕੋਈ ਅਫਸਰ ਕਿਤੇ ਵੀ ਹਲਕੇ 'ਚ ਨਹੀਂ ਨਜ਼ਰ ਆਇਆ।
ਹਾਂਜੀ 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 ਹਾਂਜੀ।
ਆਪਣੇ ਨਾਲ ਹੀ ਐਰੂ ਕਲਾਂ ਪਿੰਡ ਹੈ, ਉੱਥੇ ਚਾਰ ਬੱਚੇ, ਪੰਜ ਬੱਚੇ ਡੁੱਬ ਗਏ ਸੀ, ਚਾਰ ਦੀ ਬਚਾ ਲੈ ਗਏ, ਪੰਜਵੇਂ ਦੀ ਡੈਥ ਹੋ ਗਈ।
ਹੈਲੋ, ਹਾਂਜੀ।
ਮੈਂ ਖੁਦ ਆਪ ਉੱਥੇ ਵਿਜ਼ਿਟ ਕਰਨ ਗਿਆ ਤਾਂ ਉਹ ਹਰਿਆਣੇ ਏਰੀਆ ਦੇ ਵਿੱਚ ਬੱਚਾ ਡੁੱਬਿਆ ਸੀ। ਹਰਿਆਣੇ ਨੇ ਨਾਲ ਦੀ ਨਾਲ ਹੀ ਜ਼ੋਨ ਦਾ ਮੁਆਵਜ਼ਾ ਬਣਦਾ ਸੀ, ਉਹ ਵੀ ਪ੍ਰੋਸੈਸ 'ਚ ਪਾਇਆ ਤੇ ਜਿਹੜੇ ਉਹਦਾ ਪੋਸਟਮਾਰਟਮ ਸੀ, ਦੋ ਘੰਟੇ ਦੇ ਵਿੱਚ ਡੈੱਡ ਬੋਡੀ ਦੇਤੀ। ਉਸ ਤੋਂ ਬਾਅਦ ਜਦੋਂ ਮੈਂ ਗਿਆ, ਉਹ ਪਰਿਵਾਰ ਕਹਿਣ ਲੱਗਾ ਵੀ ਸਾਡੇ ਬੱਚੇ ਵਾਸਤੇ ਕੋਈ ਵੀ ਅਜੇ ਨੁਮਾਇੰਦਾ ਨਹੀਂ ਆਇਆ। ਤਾਂ ਉਸ ਟਾਈਮ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਤਾਂ ਦੂਜੇ ਦਿਨ ਧੱਕਾ ਲਾ ਕੇ, ਕਿਉਂਕਿ ਅਸੀਂ ਵਿਰੋਧੀ ਧਿਰ ਦੇ ਉਹ ਸੇਵਾਦਾਰ ਆ। ਸਾਡਾ ਸਰਕਾਰ ਦਾ, ਪਾਰਟੀ ਦਾ ਫਰਜ਼ ਬਣਦਾ ਸ਼੍ਰੋਮਣੀ ਅਕਾਲੀ ਦਲ ਦਾ ਵੀ ਅਸੀਂ ਜਿੱਥੇ ਕੋਈ ਧੱਕਾ ਹੋ ਰਿਹਾ, ਜਿੱਥੇ ਕੋਈ ਲੋੜ ਹੈ, ਉਹਦੀ ਆਵਾਜ਼ ਬੁਲੰਦ ਕਰੀਏ। ਤਾਂ ਅਸੀਂ ਉਹਨਾਂ ਨੂੰ ਉਸੇ ਟਾਈਮ ਪ੍ਰਸ਼ਾਸਨ ਨੂੰ ਬੇਨਤੀ ਕਰਕੇ ਅਗਲੇ ਦਿਨ ਉਹ ਚੈੱਕ
ਲੱਗਦਾ ਕਿ ਇਸ ਹਲਕੇ ਨੂੰ ਹੋ ਪਾਏਗਾ? ਕਿਉਂਕਿ ਇਸ ਹਲਕੇ ਦੇ ਵਿਧਾਇਕ ਕਿਤੇ ਨਾ ਕਿਤੇ ਗੁੰਮ ਨੇ। ਕਲੇਰ ਸਾਹਿਬ, ਇਹ ਹਲਕੇ ਦੇ ਵਿਧਾਇਕ ਇਸ ਵਕਤ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਨੇ, ਕਿਵੇਂ ਵੇਖਿਆ ਜਾਵੇ ਪਠਾਨ ਮਾਜਰਾ ਸਾਹਿਬ?
ਦੇਖੋ, ਇਹ ਨਾ ਜਿਸ ਤਰ੍ਹਾਂ ਚੀਜ਼ਾਂ ਦਿਖਾਈਆਂ ਜਾ ਰਹੀਆਂ ਉਸ ਤਰੀਕੇ ਨਾਲ ਨਹੀਂ ਹੈ। ਇਹ ਦਿੱਲੀ ਵਰਸਸ ਪੰਜਾਬ ਦੀ ਲੜਾਈ ਹੈ। ਮੁੱਖ ਮੰਤਰੀ ਦੇ ਖੇਮੇ ਦੇ ਵਿਧਾਇਕ ਅੱਜ ਇੱਕ ਸਹਿਮਤੀ ਨਾਲ, ਇੱਕ ਸਲਾਹ ਮਸ਼ਵਰੇ ਦੇ ਨਾਲ ਸਰਕਾਰ ਦੀ ਨਾਕਾਮੀ ਕੇਜਰੀਵਾਲ ਦੇ ਸਿਰ ਪਾਉਣਾ ਚਾਹੁੰਦੇ ਨੇ। ਕੇਜਰੀਵਾਲ, ਕਿਉਂਕਿ ਅਸਲੀ ਮੁੱਖ ਮੰਤਰੀ ਤਾਂ ਕੇਜਰੀਵਾਲ ਆ, ਪਾਵਰ ਦਿੱਲੀ ਕੋਲੇ ਹੈ। ਉਹ ਜਿਹੜੇ ਮੁੱਖ ਮੰਤਰੀ ਦੇ ਨਾਲ ਵਿਧਾਇਕ ਖੜੇ ਨੇ, ਉਹਨਾਂ ਤੇ ਪਰਚੇ ਦੇ ਰਹੇ ਨੇ। ਪਰ ਮੰਦਭਾਗੀ ਗੱਲ ਇਹ ਹੈ ਵੀ ਇਹ ਸਿਆਸਤ ਕਰ ਕਿਹੜੇ ਸਮੇਂ 'ਚ ਰਹੇ ਨੇ? ਜਦੋਂ ਪੰਜਾਬੀਆਂ ਨੂੰ ਬਾਂਹ ਪੰਜਾਬੀਆਂ ਦੀ ਬਾਂਹ ਫੜਨ ਦੀ ਲੋੜ ਸੀ, ਉਦੋਂ ਇਹ ਦਿੱਲੀ ਵਰਸਸ ਪੰਜਾਬ ਦੀ ਸਕ੍ਰਿਪਟ ਲਿਖ ਕੇ ਮੁੱਦਿਆਂ ਤੋਂ ਧਿਆਨ ਭਟਕਾਉਣ ਦੀ ਇਹ ਸਰਕਾਰ ਦੀ ਕੋਸ਼ਿਸ਼ ਹੈ। ਪਰ ਮੈਂ ਫੇਰ ਮੁੱਖ ਮੰਤਰੀ ਭਗਵੰਤ ਮਾਨ ਨੂੰ ਕਹਿਣਾ ਚਾਹੁੰਦਾ ਕਿ ਡੇਢ ਸਾਲ ਦਾ ਸਮਾਂ, ਇਹ ਜਿਹੜਾ ਐਡਾ ਵੱਡਾ ਪੰਜਾਬ ਦਾ ਨੁਕਸਾਨ ਹੋਇਆ, ਕਿਉਂਕਿ ਜਨਵਰੀ ਫਰਵਰੀ ਤੱਕ ਇਹ ਨਹਿਰਾਂ ਦੀ, ਕੱਸੀਆਂ ਦੀ, ਦਰਿਆਵਾਂ ਦੀ ਸਫਾਈ ਤੁਸੀਂ ਕਰਾ ਨਹੀਂ ਸਕੇ। ਉਦੋਂ ਤੁਸੀਂ ਕੇਜਰੀਵਾਲ ਨੂੰ ਇਲੈਕਸ਼ਨ ਲੜਾਉਂਦੇ ਫਿਰਦੇ ਸੀ, ਆ ਕੇ ਬੀਬੀਐਮਬੀ ਦੀ ਸਿਆਸਤ ਸ਼ੁਰੂ ਕਰ ਲਈ। ਸੋ ਨੁਕਸਾਨ ਸਰਕਾਰ ਦੀ ਨਲਾਇਕੀ ਕਰਕੇ ਹੋਇਆ। ਜੇ ਅੱਜ ਇਹ ਨੁਕਸਾਨ ਦੀ ਸਰਕਾਰ ਨੇ ਭਰਪਾਈ ਨਾ ਕੀਤੀ ਤਾਂ ਜੋ ਹਾਲਾਤ ਨੇ, ਦੇਖੋ, ਇਹ ਹਾਲ ਤਾਂ ਇੱਕ ਪਠਾਨ ਮਾਜਰਾ ਇਹ ਦਿੱਲੀ ਦੇ ਖਿਲਾਫ ਖੜਾ ਹੋਇਆ ਹੈ, ਮਜਬੂਰੀ ਬਣ ਜਾਣੀ ਹੈ ਵਿਧਾਇਕਾਂ ਦੀ। ਲੋਕ ਇਹਨਾਂ ਨੂੰ ਪਿੰਡਾਂ 'ਚ ਵੜਨ ਨਹੀਂ ਦੇ ਰਹੇ। ਸੋ ਇਹਨਾਂ ਦੀ ਆਪਦੀ ਮਜਬੂਰੀ ਹੈ ਜਿਹੜੀ ਹੁਣ ਸੱਚ ਬਿਆਨ ਕਰਨ ਤੇ ਇਹਨਾਂ ਨੂੰ ਮਜਬੂਰ ਕਰ ਰਹੀ ਹੈ ਕਿ ਸਰਕਾਰ ਦੇ ਅੰਦਰ ਕਿੰਨੀਆਂ ਲੋਕ ਮਾਰੂ ਨੀਤੀਆਂ ਨੇ ਜਿਹੜੀਆਂ ਉਹ ਹਾਵੀ ਨੇ।
ਬਹੁਤ ਧੰਨਵਾਦ। ਤੇ ਬਿਲਕੁਲ ਇਸ ਵਕਤ ਅ, ਜਦੋਂ ਕਮੇਟੀ ਪਹੁੰਚੀ ਹੈ ਤਾਂ ਵੱਖ-ਵੱਖ ਇਲਾਕਿਆਂ ਦਾ, ਵੱਖ-ਵੱਖ ਪਿੰਡਾਂ ਦਾ ਜਿਹੜਾ ਵੇਰਵਾ ਲਿੱਤਾ ਜਾ ਰਿਹਾ ਕਿ ਕਿੰਨਾ ਕੁ ਨੁਕਸਾਨ ਉਹਨਾਂ ਦਾ ਹੋਇਆ, ਔਰ ਇਹ ਵੀ ਕਿਹਾ ਜਾ ਰਿਹਾ ਕਿ ਉਮੀਦ ਜਤਾਈ ਜਾ ਰਹੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਉਹਨਾਂ ਦੀ ਮਦਦ ਵੀ ਕਰੇਗਾ। ਕੈਮਰਾ ਪਰਸਨ ਰਵੀ ਜੱਬਲ ਨਾਲ ਦਮਪ੍ਰੀਤ ਸਿੰਘ, ਪੀਟੀਸੀ ਨਿਊਜ਼, ਟਾਂਗਰੀ।